ropar ਦੇ ਜੰਗਲਾਂ ਦੀ ਗੱਲ ਕਰੀਏ ਤਾਂ ropar ਦੇ ਜੰਗਲਾਂ ਦੇ ਵਿੱਚ ਇਸ ਸਮੇਂ ਭਾਰੀ ਲੁੱਟ ਮਚੀ ਹੋਈ ਹੈ। ਕਿਸ ਚੀਜ਼ ਦੀ ਇਹ ਲੁੱਟ ਹੈ, ਸਾਰੀ ਗੱਲਬਾਤ ਕਰਾਂਗੇ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime ਤੇ ਮੈਂ ਹਾਂ ਰਕੇਸ਼ ਸਿੰਘ ਰਾਣਾ। ਗੱਲ ਕਰਦੇ ਹਾਂ ropar ਜ਼ਿਲ੍ਹੇ ਦੀ। ropar ਜ਼ਿਲ੍ਹੇ ਦੇ ਵਿੱਚ ਇਸ ਸਮੇਂ ਖੈਰ ਮਾਫੀਆ ਇੰਨਾ ਸਰਗਰਮ ਹੈ ਕਿ ਲੱਖਾਂ ਕਰੋੜਾਂ ਰੁਪਏ ਦੇ ਖੈਰ ਵੱਢ ਕੇ ਚੋਰੀ ਕਰ ਲਏ ਗਏ ਨੇ। ਖੈਰ ਮਾਫੀਆ ਕਿਵੇਂ ਕੰਮ ਕਰਦਾ ਹੈ, ਕਿਵੇਂ ਕਟਾਈ ਕਰਦਾ ਹੈ, ਕਿਵੇਂ ਵੇਚਿਆ ਜਾਂਦਾ ਹੈ, ਕਿੱਥੇ ਕਿੱਥੇ ਕਟਾਈ ਹੋਈ ਹੈ, ਸਾਰੀ ਗੱਲਬਾਤ ਕਰਾਂਗੇ। ਫਿਲਹਾਲ ਅਸੀਂ ਪਹੁੰਚੇ ਹਾਂ ਪਿੰਡ ਸਵਾਮੀਪੁਰ ਬਾਗ ਵਿਖੇ, ਜਿੱਥੇ ਕਿ 2000 ਏਕੜ ਦਾ ਜੰਗਲ, ਜੇ ਅਸੀਂ ਗੱਲ ਕਰੀਏ ਤਾਂ ਪੂਰੇ ਹਲਕੇ ਦੇ ਵਿੱਚ ਸਭ ਤੋਂ ਵੱਡਾ ਜੰਗਲ ਹੈ 2000 ਏਕੜ ਦਾ, ਜਿਸ ਦੀ ਸੀਮਾ ਲੱਗਦੀ ਹੈ ਹਿਮਾਚਲ ਪ੍ਰਦੇਸ਼ ਦੇ ਨਾਲ। ਉਸ ਜੰਗਲ ਦੇ ਵਿੱਚ ਲੱਖਾਂ ਰੁਪਏ ਦੇ ਖੈਰ ਚੋਰੀ ਕਰ ਲਏ ਗਏ ਨੇ। ਵੱਡੀ ਗੱਲ, ਜਿਸ ਜਗ੍ਹਾ ਉੱਤੇ ਪਹੁੰਚਣਾ ਨਾਮੁਮਕਿਨ ਹੈ, ਉਸ ਜਗ੍ਹਾ ਉੱਤੇ ਖੈਰ ਮਾਫੀਆ ਕਿਵੇਂ ਪਹੁੰਚਦਾ ਹੈ, ਉਹ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਵਿਖਾਵਾਂਗੇ ਕਿ ਅਸੀਂ ਉਸ ਜਗ੍ਹਾ ਉੱਤੇ ਪਹੁੰਚਣ ਦੇ ਲਈ ਕਿੰਨਾ ਐਫਰਟ ਲਗਾਇਆ ਤੇ ਕਿਵੇਂ ਅਸੀਂ ਉਸ ਜਗ੍ਹਾ ਉੱਤੇ ਪਹੁੰਚੇ। ਇਸ ਵੀਡੀਓ ਦੇ ਵਿੱਚ ਅਸੀਂ ਸਾਰੀ ਗੱਲਬਾਤ ਕਰਾਂਗੇ ਕਿ ਆਖਿਰ ਇਹ ਸਾਰਾ ਮਾਫੀਆ ਕਿਵੇਂ ਕੰਮ ਕਰਦਾ ਹੈ, ਕਿਵੇਂ ਸਾਰਾ ਰੈਕਟ ਹੈ, ਕਿਸ ਦੀ ਮਿਲੀ ਭੁਗਤ ਹੈ ਤੇ ਕਿਵੇਂ ਕੰਮ ਕੀਤਾ ਜਾਂਦਾ ਹੈ। ਤੇ ਆਓ ਪਹਿਲਾਂ ਚੱਲਦੇ ਹਾਂ, ਤੁਹਾਨੂੰ ਵਿਖਾਉਂਦੇ ਹਾਂ ਕਿ ਸਵਾਮੀਪੁਰ ਜੰਗਲ, ਉਹ ਲੋਕੇਸ਼ਨ ਜੋ ਕਿ ਹਿਮਾਚਲ ਅਤੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਹੈ, ਉਸ ਜਗ੍ਹਾ ਉੱਤੇ ਪਹੁੰਚਣਾ ਕਿੰਨਾ ਮੁਸ਼ਕਿਲ ਹੈ। ਤਸਵੀਰਾਂ ਦੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਤੇ ਮਾਫੀਆ ਦੇ ਹੌਸਲੇ ਕਿੰਨੇ ਬੁਲੰਦ ਨੇ ਕਿ ਉਹ ਅਜਿਹੀ ਜਗ੍ਹਾ ਉੱਤੇ ਪਹੁੰਚ ਕੇ ਖੈਰ ਦੀ ਤਸਕਰੀ ਕਰਨ ਲਈ, ਜੋ ਖੈਰ ਦੀ ਲੱਕੜੀ ਹੈ, ਉਸ ਨੂੰ ਮੋਢਿਆਂ ਉੱਤੇ ਉਠਾ ਕੇ ਇਹਨਾਂ ਰਸਤਿਆਂ ਉੱਤੋਂ ਸ਼ਰੇਆਮ ਆਉਂਦੇ ਨੇ ਤੇ ਉਹਨਾਂ ਨੂੰ ਪਕੜਨ ਵਾਲਾ, ਉਹਨਾਂ ਨੂੰ ਪੁੱਛਣ ਵਾਲਾ ਕੋਈ ਨਹੀਂ ਹੈ। ਵੱਡੀ ਗੱਲ, ਜਦੋਂ ਮੀਡੀਆ ਇਹਨਾਂ ਜਗ੍ਹਾ ਉੱਤੇ ਪਹੁੰਚ ਸਕਦਾ ਹੈ ਤਾਂ ਸੰਬੰਧਿਤ ਵਿਭਾਗ ਕਿੱਥੇ ਸੁੱਤਾ ਹੋਇਆ? ਵੱਡਾ ਸਵਾਲ ਜ਼ਰੂਰ ਛੱਡ ਰਿਹਾ। ਤੇ ਚਲੋ ਕਰਦੇ ਹਾਂ ਉਸ ਜਗ੍ਹਾ ਤੇ ਜਾ ਕੇ ਵਾਇਰਲ ਵੀਡੀਓ ਕਿ ਆਖਿਰ ਕਿਸ ਪ੍ਰਕਾਰ ਉਸ ਜਗ੍ਹਾ ਉੱਤੇ ਪਹੁੰਚਿਆ ਜਾਂਦਾ ਹੈ ਤੇ ਤਸਵੀਰਾਂ ਕਿੰਨੀਆਂ ਖਤਰਨਾਕ ਹੋਣ ਵਾਲੀਆਂ ਨੇ।
nangal ਦੇ ਜੰਗਲਾਂ ਤੇ ਲਗਾਤਾਰ ਮੰਡਰਾ ਰਹੇ ਖਤਰੇ ਨੂੰ ਅਸੀਂ ਲਗਾਤਾਰ ਸਮੇਂ ਰਹਿੰਦੇ ਦੱਸਦੇ ਰਹੇ ਹਾਂ, ਪਰ ਜੰਗਲਾਤ ਵਿਭਾਗ ਫਿਰ ਵੀ ਕੁੰਭਕਰਨੀ ਨੀਂਦ ਸੁੱਤਾ ਰਿਹਾ। ਹੁਣ nangal ਦੇ ਜੰਗਲਾਂ ਦੇ ਵਿੱਚ ਇੱਕ ਵੱਡਾ ਭਾਰੀ ਨੁਕਸਾਨ ਸਾਹਮਣੇ ਆਇਆ ਹੈ, ਜਿਸ ਦੀਆਂ ਫੋਟੋਆਂ ਤੇ ਵੀਡੀਓ ਲਗਾਤਾਰ ਵਾਇਰਲ ਹੋ ਰਹੀਆਂ ਹਨ। ਦਰਅਸਲ nangal ਦੇ ਕਰੀਬੀ ਪਿੰਡ ਸਵਾਮੀਪੁਰ ਤੋਂ ਪੰਚਾਇਤੀ ਜੰਗਲ ਦੇ ਵਿੱਚੋਂ ਸੈਂਕੜੇ ਬੂਟੇ ਵੱਢਣ ਦੀ ਫੋਟੋਆਂ ਤੇ ਵੀਡੀਓ ਸਾਡੇ ਤੱਕ ਪਹੁੰਚੀਆਂ, ਜਿਸ ਤੋਂ ਬਾਅਦ ਅਸੀਂ ਵੀ ਮੌਕੇ ਉੱਤੇ ਜਾ ਕੇ ਵੇਖਿਆ ਤਾਂ ਤਸਵੀਰਾਂ ਸੱਚਮੁੱਚ ਹੀ ਚਿੰਤਾ ਵਾਲੀਆਂ ਸਨ, ਕਿਉਂਕਿ ਜੰਗਲ ਦੇ ਵਿੱਚੋਂ ਸੈਂਕੜੇ ਦੀ ਤਾਦਾਦ ਦੇ ਵਿੱਚ ਖੈਰ ਦੇ ਰੁੱਖ ਕੱਟ ਲਏ ਗਏ ਹਨ। ਖੈਰ ਤਸਕਰ ਠੀਕ ਉਸੇ ਤਰ੍ਹਾਂ ਕੰਮ ਕਰਦੇ ਨੇ ਜਿਵੇਂ ਪੁਸ਼ਪਾ 2 ਫਿਲਮ ਦੇ ਵਿੱਚ ਤਸਕਰੀ ਦੱਸੀ ਗਈ ਹੈ। ਜੰਗਲ ਦੇ ਵਿੱਚੋਂ ਰੁੱਖ ਕੱਟਣ ਦਾ ਮਾਮਲਾ ਪੂਰੇ ਇਲਾਕੇ ਦੇ ਵਿੱਚ ਅੱਗ ਦੇ ਵਾਂਗੂ ਫੈਲਿਆ ਹੋਇਆ ਹੈ, ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਪਿੰਡ ਦੇ ਸਰਪੰਚ ਸਤੀਸ਼ ਕੁਮਾਰ ਨੂੰ ਇਸ ਮਾਮਲੇ ਬਾਰੇ ਜਾਣਕਾਰੀ ਹੀ ਨਹੀਂ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸਤੀਸ਼ ਕੁਮਾਰ ਜੋ ਕਿ ਸਰਪੰਚ ਨੇ, ਖੁਦ ਖੈਰਾਂ ਦੀ ਕਟਿੰਗ ਦਾ ਲਾਇਸੈਂਸ ਲੈ ਕੇ ਖੈਰਾਂ ਦੀ ਕਟਾਈ ਕਰਵਾਉਂਦੇ ਹਨ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹਨਾਂ ਦੇ ਆਪਣੇ ਹੀ ਜੰਗਲ ਦੇ ਵਿੱਚੋਂ ਸੈਂਕੜੇ ਖੈਰਾਂ ਦੇ ਰੁੱਖ ਕੱਟੇ ਗਏ ਹਨ ਤੇ ਉਹਨਾਂ ਨੂੰ ਇਸ ਦੀ ਜਾਣਕਾਰੀ ਹੀ ਨਹੀਂ ਹੈ, ਜੋ ਕਿ ਇੱਕ ਵੱਡੀ ਹੈਰਾਨੀ ਵਾਲੀ ਗੱਲ ਹੈ, ਜਦੋਂ ਕਿ ਕੁਝ ਸਥਾਨਕ ਲੋਕਾਂ ਵੱਲੋਂ ਇਸ ਸਬੰਧ ਦੇ ਵਿੱਚ ਵਿਭਾਗ ਨੂੰ ਵੀ ਸ਼ਿਕਾਇਤ ਕੀਤੀ ਜਾ ਚੁੱਕੀ ਹੈ। ਤੇ ਚਲੋ ਪਹਿਲਾਂ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਜਦੋਂ ਅਸੀਂ ਪਿੰਡ ਦੇ ਸਰਪੰਚ ਸਤੀਸ਼ ਕੁਮਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਸਾਨੂੰ ਕੀ ਜਾਣਕਾਰੀ ਦਿੱਤੀ।
ਸਰਪੰਚ ਸਾਹਿਬ, rakeshrana ਬੋਲ ਰਿਹਾ ਜੀ ਮੈਂ, ਪੱਤਰਕਾਰ ਪੰਜਾਬ ਟੀਵੀ ਚੈਨਲ ਤੋਂ।
ਜੀ ਸਰ, ਜੀ ਜੀ।
ਸਰਪੰਚ ਸਾਹਿਬ, ਇੱਕ ਜਾਣਕਾਰੀ ਚਾਹੀਦੀ ਕਿ ਜਿਹੜਾ ਤੁਹਾਡਾ ਜੰਗਲ ਹੈ, ਕਿੰਨੇ ਏਕੜ ਦਾ ਜੰਗਲ ਹੈ ਜੀ ਆਪਣਾ?
32-3300 ਏਕੜ ਦਾ ਜੀ।
32-3300 ਏਕੜ ਦਾ। ਅੱਛਾ, ਸਾਡੇ ਕੋਲ ਨਾ ਥੋੜੀ ਉਹ ਫੋਟੋ ਪਹੁੰਚੀ ਹੈ ਜੀ, ਜਿੱਥੇ ਜੰਗਲ ਦੇ ਵਿੱਚ ਖੈਰਾਂ ਦੀ ਕਟਾਈ ਹੋਈ ਹੈ ਜੀ। ਤੁਹਾਡੇ ਧਿਆਨ 'ਚ ਹੈ ਜੀ ਮਾਮਲਾ?
ਨਹੀਂ ਸਰ, ਮੇਰੇ ਧਿਆਨ 'ਚ ਤਾਂ ਨਹੀਂ ਹੈ ਜੀ।
ਡਿਪਾਰਟਮੈਂਟ ਦੇ ਵੀ ਧਿਆਨ 'ਚ ਹੈ ਜੀ ਮਾਮਲਾ, ਤੇ ਮੀਡੀਆ ਕੋਲ ਵੀ ਫੋਟੋ ਆਈ ਹੈ ਜੀ।
ਅੱਛਾ ਜੀ।
ਜੰਗਲ ਦੇ ਉੱਪਰ ਛੱਪੜੀ ਦੇ ਲਾਗੇ ਸੈਂਕੜੇ ਬੂਟੇ ਵੱਢੇ ਗਏ ਜੀ। ਤੁਸੀਂ ਸਰਪੰਚ ਵੀ ਹੋ, ਤੁਹਾਡੇ ਧਿਆਨ 'ਚ ਕਿਉਂ ਨਹੀਂ ਹੈ ਸਰ ਮਾਮਲਾ ਇਹ?
ਜੀ ਸਰ, ਜੀ ਸਰ। ਸਰ, ਮੈਨੂੰ ਹਾਲੀ ਇਹੋ ਜਿਹੀ ਕੋਈ ਜਾਣਕਾਰੀ ਨਹੀਂ ਜੀ ਹੈਗੀ, ਮੈਂ ਚੈੱਕ ਕਰਾ ਲੈਂਦਾ। ਇੱਦਾਂ ਇੱਕ ਤਾਂ ਜੰਗਲਾਤ ਵਿਭਾਗ ਨੂੰ ਦਿੱਤਾ ਵਾ ਨਾ ਜੀ ਇਹ।
ਸਰ, ਜੰਗਲਾਤ ਵਿਭਾਗ ਨੂੰ ਦਿੱਤਾ ਹੋਇਆ, ਪਰ ਪੰਚਾਇਤ ਦਾ ਜੰਗਲ ਹੈ, ਬੂਟੇ ਵੱਢੇ ਗਏ। ਤੁਸੀਂ ਵੀ ਖੈਰਾਂ ਦੀ ਕਟਾਈ ਦਾ ਕੰਮ ਕਰਦੇ ਹੋ ਨਾ?
ਜੀ ਸਰ, ਜੀ ਸਰ।
ਅੱਛਾ, ਤੁਹਾਡੇ ਨੌਲੇਜ ਨਹੀਂ ਹੈ, ਧਿਆਨ 'ਚ ਨਹੀਂ ਹੈ ਜੀ ਮਾਮਲਾ?
ਨਹੀਂ ਸਰ, ਮੇਰੇ ਨੌਲੇਜ 'ਚ ਨਹੀਂ ਹੈਗਾ ਸਰ। ਜੇ ਹੋ ਸਕਿਆ ਤਾਂ ਦੇਖਦੇ ਹਾਂ, ਕੋਈ ਬੰਦੇ ਭੇਜ ਕੇ ਕਰਵਾ ਲੂੰਗੇ ਜੀ, ਚੈੱਕ ਕਰਵਾ ਲੂੰਗੇ।
ਸਰ, ਤੁਹਾਡੇ ਪੂਰੇ ਪਿੰਡ ਨੂੰ ਪਤਾ ਹੈ ਜੀ, ਮੈਨੂੰ ਘੱਟੋ ਘੱਟ 10 ਤੋਂ 20 ਫੋਨ ਆ ਗਏ ਆ ਜੀ।
ਅੱਛਾ ਜੀ।
ਹਾਂਜੀ।
ਚਲੋ ਮੈਂ ਵੀ ਕਰਵਾ ਲੈਂਦਾ, ਚੈੱਕ ਕਰਵਾ ਲੈਂਦੇ ਹਾਂ ਜੀ।
ਤੁਹਾਡੇ ਧਿਆਨ 'ਚ ਨਹੀਂ ਹੈ ਜੀ ਮਾਮਲਾ ਪੂਰਾ?
ਹਾਂਜੀ।
ਅਸੀਂ ਤੁਹਾਡੇ ਵੱਲ ਤੇ ਬਿਆਨ ਲਗਾ ਦਿੰਦੇ ਹਾਂ ਜੀ ਵੀ ਤੁਹਾਡੇ ਧਿਆਨ 'ਚ ਮਾਮਲਾ ਨਹੀਂ ਹੈ।
ਕੋਈ ਗੱਲ ਨਹੀਂ, ਲਾ ਦਿਓ, ਠੀਕ ਹੈ ਜੀ, ਮੈਂ ਚੈੱਕ ਕਰਵਾ ਲੈਂਦਾ ਵੈਸੇ ਨਾ ਜੀ।
ਤੇ ਹੁਣ ਤੁਸੀਂ ਖੁਦ ਹੀ ਸੁਣ ਲਿਆ ਕਿ ਪਿੰਡ ਦੇ ਸਰਪੰਚ ਦਾ ਇਸ ਮਾਮਲੇ ਉੱਤੇ ਕੀ ਕਹਿਣਾ ਹੈ। ਜਦੋਂ ਇਸ ਸਬੰਧ ਦੇ ਵਿੱਚ ਅਸੀਂ ਸਥਾਨਕ ਵਸਨੀਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੈਮਰੇ ਦੇ ਅੱਗੇ ਆ ਕੇ ਬੋਲਣ ਨੂੰ ਭਾਵੇਂ ਇਨਕਾਰ ਕਰ ਦਿੱਤਾ, ਕਿਉਂਕਿ ਉਹ ਡਰਦੇ ਨੇ ਕਿ ਖੈਰ ਮਾਫੀਆ ਉਹਨਾਂ ਦਾ ਕੋਈ ਨੁਕਸਾਨ ਨਾ ਕਰ ਦੇਵੇ। ਪਰ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਕਿ ਜੰਗਲ ਦੇ ਵਿੱਚ ਲੱਖਾਂ ਰੁਪਏ ਦੇ ਖੈਰ ਚੋਰੀ ਹੋ ਚੁੱਕੇ ਹਨ, ਪਰ ਵਿਭਾਗ ਵੱਲੋਂ ਕਦੋਂ ਇਸ ਸਬੰਧ ਦੇ ਵਿੱਚ ਉਚਿਤ ਕਾਰਵਾਈ ਕੀਤੀ ਜਾਵੇਗੀ, ਇਸ ਦਾ ਉਹ ਇੰਤਜ਼ਾਰ ਕਰ ਰਹੇ ਹਨ। ਤੇ ਚਲੋ ਹੁਣ ਇਸ ਸਬੰਧ ਦੇ ਵਿੱਚ ਰੇਂਜ ਅਫਸਰ ਸੁਖਵੀਰ ਸਿੰਘ ਨਾਲ ਗੱਲਬਾਤ ਕਰਦੇ ਹਨ ਕਿ ਉਹਨਾਂ ਨੂੰ ਖੈਰਾਂ ਦੇ ਚੋਰੀ ਦੇ ਮਾਮਲੇ ਦੇ ਵਿੱਚ ਕੋਈ ਸ਼ਿਕਾਇਤ ਮਿਲੀ ਹੈ ਤੇ ਉਹਨਾਂ ਵੱਲੋਂ ਇਸ ਸਬੰਧ ਦੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ।
ਆਰੂ ਸਾਹਿਬ, ਸਤਿ ਸ਼੍ਰੀ ਅਕਾਲ। rakeshrana ਬੋਲ ਰਿਹਾ ਜੀ, ਪੰਜਾਬ ਟੀਵੀ ਚੈਨਲ ਤੋਂ ਪੱਤਰਕਾਰ ਜੀ। ਇੱਕ ਜਾਣਕਾਰੀ ਲੈਣੀ ਸੀਗੀ ਕਿ ਤੁਹਾਡੇ ਧਿਆਨ ਦੇ ਵਿੱਚ ਹੈ ਮਾਮਲਾ, nangal ਦੇ ਕਰੀਬੀ ਪਿੰਡ ਸਵਾਮੀਪੁਰ ਦੇ ਜੰਗਲਾਂ ਦੇ ਵਿੱਚੋਂ ਸੈਂਕੜੇ ਹੀ ਰੁੱਖ ਹੈ ਜਿਹੜੇ ਖੈਰ ਦੇ, ਉਹ ਕਟਾਈ ਹੋ ਗਈ ਹੈ ਉਹਨਾਂ ਦੀ। ਤੁਹਾਡੇ ਧਿਆਨ ਚ ਆਇਆ ਮਾਮਲਾ ਸਰ? ਇਸ ਬਾਰੇ ਕੋਈ ਸ਼ਿਕਾਇਤ ਆਈ ਤੁਹਾਡੇ ਕੋਲ?
ਹਾਂ, ਕੱਲ ਗਏ ਸੀ, ਕੱਲ ਆ ਗਿਆ ਮੇਰੇ ਧਿਆਨ ਦੇ ਵਿੱਚ।
ਜੀ।
ਇਹਦੇ ਸੰਬੰਧ ਦੇ ਵਿੱਚ ਮੈਂ ਟੀਮ ਬਣਾਈ ਹੋਈ ਹੈ ਚੈਕਿੰਗ ਵਾਸਤੇ।
ਜੀ।
ਤੇ ਉਹਦੇ ਮੁਤਾਬਕ ਫਿਰ ਅਗਲੀ ਕਾਰਵਾਈ ਹੋਊਗੀ। ਜਿਹੜਾ ਬੰਦੇ ਦੀ ਮਿਲੀ ਭੁਗਤ ਹੋਈ, ਆਪਾਂ ਉਹਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਸਰ, ਇੱਕ ਚਰਚਾ ਬਣੀ ਹੋਈ ਹੈ ਕਿ ਪੁਸ਼ਪਾ 2 ਇਹ ਕੌਣ ਹੈ? ਕੀ ਤੁਸੀਂ ਇਸ ਨੂੰ ਟਰੇਸ ਕਰ ਲੋਗੇ ਬੰਦੇ ਨੂੰ ਕਿ ਕੌਣ ਹੈ ਪੁਸ਼ਪਾ 2, ਜਿਹੜਾ ਇਹ ਸਮਗਲਿੰਗ ਕਰ ਰਿਹਾ ਜਾਂ ਖੈਰ ਵੱਢ ਰਿਹਾ, ਰੁੱਖ ਵੱਢ ਰਿਹਾ ਹੈ?
ਇਹਦੇ ਵਿੱਚ ਤਾਂ ਹੁਣ ਇਹ ਨਾਲ ਹਿਮਾਚਲ ਵੀ ਲੱਗਦਾ ਹੈ, ਹਿਮਾਚਲ ਦੇ ਵੀ ਹੋ ਸਕਦੇ ਆ, ਪੰਜਾਬ ਦੇ ਵੀ ਹੋ ਸਕਦੇ ਆ।
ਜੀ
ਬਾਕੀ ਇਨਵੈਸਟੀਗੇਸ਼ਨ ਕਰਾਂਗੇ ਆਪਾਂ, ਉਹਦੇ ਮੁਤਾਬਕ ਫਿਰ ਅਗਲਾ ਸਟੈਪ ਲਵਾਂਗੇ।
ਸਰ, ਕੀ ਕਾਰਵਾਈ ਕੀਤੀ ਜਾ ਸਕਦੀ ਹੈ?
ਇਹਦੇ ਪਰ ਫਿਰ ਆਪਾਂ ਚੋਰੀ ਦਾ ਮਾਮਲਾ ਹੈ, ਫਿਰ ਇਹਦਾ FIR ਹੀ ਕਰਾਵਾਂਗੇ,
ਠੀਕ ਹੈ, ਤੇ ਹੁਣ ਕਟਾਈ ਉੱਥੇ ਚੱਲ ਰਹੀ ਹੈ ਜਾਂ ਬੰਦ ਹੈ ਜੀ ਇਸ ਵੇਲੇ?
ਠੀਕ ਹੈ ਨਾ? ਨਹੀਂ ਨਹੀਂ ਨਹੀਂ, ਸਭ ਕੁਛ ਬੰਦ ਹੈ। anandpursahib ਪੂਰੀ ਰੇਂਜ ਦੀ ਕਟਾਈ ਬੰਦ ਹੈ।
ਕਦੋਂ ਤੱਕ ਬੰਦ ਰਹੇਗੀ ਸਰ ਇਹ, ਅਗਲੇ ਆਦੇਸ਼ਾਂ ਤੱਕ ਜਾਂ ਫਿਰ?
ਪਰ ਨਹੀਂ, ਹੁਣ ਇਹ ਬੰਦ ਹੀ ਰਹੂਗੀ। ਹੁਣ ਆਪਾਂ ਨਹੀਂ ਦੁਬਾਰਾ ਚੱਲਣ ਦੇਣੀ ਕੋਈ ਵੀ, ਕਿਉਂਕਿ ਜੋ ਰਕਬੇ ਜਿਹਨਾਂ ਦੇ ਖੁੱਲ੍ਹੇ ਸੀ ਉਹੀ ਹੈ। ਪਹਿਲੇ ਪਰਮਿਟ ਦਾ ਐਤਕੀ anandpursahib 'ਚ ਕੋਈ ਹੈ ਨਹੀਂ ਹੁਣ ਜਿਹੜੇ ਬੰਦ ਰਕਬਿਆਂ ਦਾ।
ਠੀਕ ਹੈ।
ਹਾਂ, ਕਿਉਂਕਿ ਖੁੱਲ੍ਹੇ ਰਕਬਿਆਂ ਦੇ ਪਰਮਿਟ ਨਹੀਂ ਹੁੰਦੇ, ਉਹ ਤਾਂ ਫਾਰਮੈਲਿਟੀਜ਼ ਹੁੰਦੀਆਂ ਉਹ ਜਿਨ੍ਹਾਂ ਦੇ ਕੋਈ ਖੁੱਲ੍ਹੇ ਰਕਬੇ ਦਫਾ ਤੋਂ ਬਾਹਰ ਹੁੰਦੇ ਨੇ।
ਠੀਕ ਹੈ। ਅੱਛਾ ਸਰ, ਹੁਣ ਜਿਹੜੀ ਟੀਮ ਤੁਸੀਂ ਬਣਾਈ ਗਈ ਹੈ ਉਹ ਕਿੰਨੇ ਦਿਨਾਂ ਦੇ ਵਿੱਚ ਰਿਪੋਰਟ ਸਬਮਿਟ ਕਰੇਗੀ ਤੁਹਾਡੇ ਕੋਲ?
ਉਹ ਟਾਈਮ ਲੱਗੂਗਾ, ਕਿਉਂਕਿ ਜੰਗਲ ਪਲੇਨ 'ਚ ਨਹੀਂ ਹੈਗਾ, ਜੰਗਲ ਮਤਲਬ ਹਿੱਲ ਟਾਈਪ ਦਾ ਹੈ,
ਕਿਉਂਕਿ ਜੀ।
ਤੇ ਟਾਈਮ ਲੱਗੂਗਾ, ਤੁਹਾਨੂੰ ਦੱਸ ਦਿੱਤਾ ਜਾਊਗਾ।
ਚਲੋ ਠੀਕ ਹੈ ਸਰ, ਇੱਕ ਜਾਣਕਾਰੀ ਹੋਰ ਦੇ ਦਿਓ, ਜਿਸ ਤਰ੍ਹਾਂ ਜਿਹੜੇ ਉੱਥੇ local ਬੰਦੇ ਹੈ ਜਾਂ ਜਿਨ੍ਹਾਂ ਨੇ ਪਰਮਿਟ ਲਏ ਹੋਏ ਹੈ ਖੈਰ ਕਟਿੰਗ ਦੇ, ਉਹ ਜਿਹੜਾ ਡਿਪੂ ਹੈ ਆਪਣੇ ਘਰ ਦੇ ਵਿੱਚ ਲਗਾ ਸਕਦੇ ਜਾਂ ਫਿਰ ਉਹਨਾਂ ਨੂੰ ਕਿਤੇ ਸਾਈਡ ਤੇ ਲਗਾਉਣਾ ਪੈਂਦਾ?
ਜੀ ਜੀ।
ਕੋਈ ਇਸਦੇ ਨੋਰਮਸ ਹੈਗੇ ਡਿਪੂ ਲਗਾਉਣ ਦੇ?
ਨਹੀਂ, ਉਹ ਇਹ ਉਹਨਾਂ ਦੀ ਮਰਜ਼ੀ ਹੈ। ਉਹਦੀ ਜਿਹੜਾ ਬੰਦ ਰਕਬੇ, ਜਿਹੜੇ ਬੰਦ ਪਰਮਿਟ ਹੁੰਦੇ ਨਾ ਬੰਦ ਰਕਬਿਆਂ ਦੇ, ਉਹਦੇ ਵਿੱਚ ਉਹਨਾਂ ਨੂੰ ਮਨਜ਼ੂਰੀ ਲੈਣੀ ਪੈਂਦੀ ਹੈ ਵੀ ਕਿੱਥੇ ਡਿਪੂ ਲਾਉਣਾ ਹੈ, ਕਿੱਥੇ ਨਹੀਂ ਲਾਉਣਾ।
ਜੀ। ਜੀ ਜੀ।
ਤੇ ਖੁੱਲ੍ਹੇ ਦਾ ਕੋਈ ਨਹੀਂ ਹੁੰਦਾ ਸਾਡੇ ਨਾਲ।
ਤੇ ਜਿਹੜੇ ਇੱਥੇ ਸਵਾਮੀਪੁਰ ਜਿਨ੍ਹਾਂ ਨੇ ਪਰਮਿਟ ਲਏ, ਉਹ ਖੁੱਲੇ ਰਕਬੇ ਦੇ ਸੀਗੇ ਸਾਰੇ ਪਰਮਿਟ?
ਹਾਂ, ਉਹ ਤਾਂ ਖੁੱਲ੍ਹੇ ਰਕਬੇ ਦੀ ਆਪਾਂ ਬਕਾਇਦਾ ਉਹਨਾਂ ਦੀ ਡਾਕੂਮੈਂਟੇਸ਼ਨ ਕੀਤੀ ਹੋਈ ਹੈ, ਬਕਾਇਦਾ ਐਫੀਡੇਵਿਟ ਲਏ ਹੋਏ ਉਹਨਾਂ ਦੇ।
ਠੀਕ ਹੈ ਸਰ।
ਅਗਰ ਉਹ ਕਿਸੇ ਦੇ, ਹਾਂ, ਅਗਰ ਕਿਸੇ ਦੇ ਰਕਬੇ ਵਿੱਚ ਉਹ ਦੋਸ਼ੀ ਪਾਏ ਜਾਂਦੇ ਕੱਟ ਦੇ ਚੋਰੀ ਦੇ, ਤਾਂ ਆਪਾਂ ਉਹਨਾਂ ਪਰ ਐਕਸ਼ਨ ਲਵਾਂਗੇ, ਉਹਨਾਂ ਵਿੱਚ ਲਿਖਾਇਆ ਹੋਇਆ ਬਕਾਇਦਾ ਐਫੀਡੇਵਿਟ ਤੇ।
ਬਿਲਕੁਲ ਸਰ, ਸਾਨੂੰ ਵੀ ਜਿਹੜੇ ਸਥਾਨਿਕ ਵਸਨੀਕ ਹੈ ਉਹਨਾਂ ਨੇ ਕੰਟੈਕਟ ਕੀਤਾ, ਉਹਨਾਂ ਨੇ ਤੁਹਾਡੀ ਤਾਰੀਫ ਜ਼ਰੂਰ ਕੀਤੀ ਹੈ ਕਿ ਆਰਓ ਸਾਹਿਬ ਨਾਲ ਅਸੀਂ ਸੰਪਰਕ ਕੀਤਾ, ਉਹ ਆਏ ਸੀ ਮੌਕੇ ਤੇ ਤੇ ਉਹਨਾਂ ਨੇ ਕੰਮ ਰੁਕਾ ਦਿੱਤਾ ਹੈ, ਪਰ ਉਹਨਾਂ ਵੱਲੋਂ ਕਿਤੇ ਨਾ ਕਿਤੇ ਜੋ ਤੁਹਾਡੇ ਨੀਚੇ ਅਧਿਕਾਰੀ ਕੰਮ ਕਰਦੇ ਨੇ ਉਹਨਾਂ ਤੇ ਕਿੰਤੂ ਪਰੰਤੂ ਜ਼ਰੂਰ ਕੀਤੀ ਗਈ ਹੈ।
ਹਾਂਜੀ,
ਕੀ ਉਹਨਾਂ ਨਾਲ ਸਖਤੀ ਨਾਲ ਨਿਪਟਿਆ ਜਾਏਗਾ ਜੀ ਫਿਰ?
ਮੈਂ ਰਾਣਾ ਜੀ, ਮੈਂ ਬਿਲਕੁਲ ਇਸ ਮਾਮਲੇ ਦੇ ਵਿੱਚ ਇਹਨੂੰ ਚੰਗੀ ਤਰ੍ਹਾਂ ਇਹਦੀ ਕਰੂੰਗਾ ਤਹਿਕੀਕਾਤ ਵੀ ਜਿਹੜਾ ਬੰਦੇ ਦੀ ਇਨਵੋਲਵ ਹੋਇਆ ਜਿਹੜਾ ਬੰਦਾ, ਆਪਾਂ ਉਹਦੇ ਖਿਲਾਫ ਤੁਰੰਤ ਐਕਸ਼ਨ ਲਵਾਂਗੇ।
ਬਿਲਕੁਲ। ਇੱਕ ਇਹ ਵੀ ਦੱਸ ਦਿਓ ਸਰ, ਇੱਕ ਰਾਤ ਵੀ ਤੁਹਾਡੇ ਡਿਪਾਰਟਮੈਂਟ ਵੱਲੋਂ ਇੱਕ ਸਵਾਮੀਪੁਰ ਜਾ ਕੇ ਰੇਡ ਵਗੈਰਾ ਕੀਤੀ ਗਈ ਸੀਗੀ, ਕੀ ਸੀ ਮਾਮਲਾ, ਉਹ ਵੀ ਜਾਣਕਾਰੀ ਦੇ ਦਿਓ ਸਾਨੂੰ।
ਰਾਤ ਤਾਂ ਉਹ ਜਦੋਂ ਗਏ ਸੀ SHO ਸਾਹਿਬ ਦੇ ਨਾਲ, ਉਹਨੇ ਜਿਹੜੀ ਫੋਟੋ ਭੇਜੀ ਉਹ ਤਾਂ ਬਾਲਣ ਟਾਈਪ ਸੀ ਉਹ,
ਜੀ।
ਤੇ ਉਹ ਪਰਮਿਟ ਵਾਲਾ ਸੀਗਾ, ਉਹਨਾਂ ਨੇ ਐਪਲੀਕੇਸ਼ਨ ਵੀ ਦਿੱਤੀ ਹੋਈ ਸੀ ਜੋ ਖੁੱਲ੍ਹੇ ਰਕਬੇ ਦਾ ਸੀ ਉਹਨਾਂ ਦਾ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਚਲੋ ਠੀਕ ਹੈ ਸਰ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਸੀਗਾ ਸਾਰਾ ਮਾਮਲਾ ਜੋ ਕਿ ਰੇਂਜ ਅਫਸਰ ਸੁਖਵੀਰ ਸਿੰਘ ਦੇ ਧਿਆਨ ਦੇ ਵਿੱਚ ਵੀ ਹੈ। ਫਿਲਹਾਲ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਪੂਰੀ ਰੇਂਜ ਦੇ ਵਿੱਚ ਖੈਰਾਂ ਦੀ ਕਟਾਈ ਬੰਦ ਕਰ ਦਿੱਤੀ ਗਈ ਹੈ, ਕਿਸੇ ਨੂੰ ਵੀ ਖੈਰ ਕੱਟਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਤੇ ਹੁਣ ਉਹਨਾਂ ਵੱਲੋਂ ਇੱਕ ਟੀਮ ਬਣਾ ਦਿੱਤੀ ਗਈ ਹੈ ਤੇ ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰਕੇ ਬਣਦੀ ਕਾਰਵਾਈ ਕਰਨ ਦਾ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਹੈ। ਪਰ ਹੁਣ ਇੱਥੇ ਕਈ ਸਵਾਲ ਖੜੇ ਹੋ ਜਾਂਦੇ ਹਨ ਕਿ ਪਿੰਡ ਦਾ ਸਰਪੰਚ ਜੋ ਕਿ ਖੁਦ ਖੈਰਾਂ ਦਾ ਕੰਮ ਕਰਦਾ ਹੈ, ਉਹਨਾਂ ਦੇ ਧਿਆਨ ਦੇ ਵਿੱਚ ਖੈਰਾਂ ਦੇ ਕਟਾਈ ਦਾ ਮਾਮਲਾ ਕਿਉਂ ਨਹੀਂ ਹੈ, ਜਦੋਂ ਕਿ ਰੇਂਜ ਅਫਸਰ ਦੇ ਧਿਆਨ ਦੇ ਵਿੱਚ ਇਹ ਮਾਮਲਾ ਆ ਚੁੱਕਾ ਹੈ। ਇਹ ਪਹਿਲੀ ਵਾਰ ਨਹੀਂ ਹੈ ਕਿ ਹਿਮਾਚਲ ਅਤੇ ਪੰਜਾਬ ਦੇ ਜੰਗਲਾਂ ਦੇ ਵਿੱਚ ਤਸਕਰੀ ਦੇ ਮਾਮਲੇ ਸਾਹਮਣੇ ਆਏ ਹਨ। ਕੁਝ ਸਮਾਂ ਪਹਿਲਾਂ ਪੰਜਾਬ ਦੇ ਸਵਾਮੀਪੁਰ ਪਿੰਡ ਦੇ ਵਿੱਚ ਹੀ ਖੈਰ ਦੀ ਲੱਕੜ ਦੀ ਚੋਰੀ ਦਾ ਮਾਮਲਾ ਸਾਹਮਣੇ ਆਇਆ ਸੀ। ਉਸ ਵੇਲੇ ਸਥਾਨਕ ਕਿਸਾਨ ਨੇ ਵਣ ਵਿਭਾਗ ਨੂੰ ਸੂਚਨਾ ਦਿੱਤੀ ਸੀ, ਪਰ ਵਿਭਾਗ ਨੇ ਇਸ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ। ਸਿਰਫ ਕੁਝ ਲੱਕੜ ਦੇ ਟੁਕੜੇ ਉਠਾ ਕੇ ਮਾਮਲਾ ਦਬਾ ਦਿੱਤਾ ਗਿਆ। ਇਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ ਗਈ। ਵਣ ਵਿਭਾਗ ਦੀ ਇਸ ਤਰ੍ਹਾਂ ਦੀ ਲਾਪਰਵਾਹੀ ਅਤੇ ਤਸਕਰਾਂ ਦੀ ਵੱਧਦੀ ਹਿੰਮਤ ਸਪਸ਼ਟ ਕਰਦੀ ਹੈ ਕਿ ਇਸ ਮਾਮਲੇ ਨੂੰ ਪੱਕੇ ਨਿਯਮਾਂ ਅਤੇ ਸਖਤ ਕਾਰਵਾਈ ਦੀ ਲੋੜ ਹੈ। ਵਿਭਾਗ ਦੇ ਨਰਮ ਰਵੱਈਏ ਕਰਕੇ ਹੀ ਤਸਕਰ ਬੇਫਿਕਰ ਹੋ ਕੇ ਜੰਗਲਾਂ ਨੂੰ ਨੁਕਸਾਨ ਪਹੁੰਚਾ ਰਹੇ ਹਨ। ਜੇਕਰ ਹੁਣ ਵੀ ਵਣ ਵਿਭਾਗ ਇਮਾਨਦਾਰੀ ਦੇ ਨਾਲ, ਸੁਚੱਜੇ ਢੰਗ ਦੇ ਨਾਲ, ਬਿਨਾਂ ਕਿਸੇ ਲਾਲਚ ਅਤੇ ਦਬਾਅ ਦੇ ਨਾਲ ਕਾਰਵਾਈ ਕਰੇ ਤਾਂ ਇਹਨਾਂ ਤਸਕਰਾਂ ਨੂੰ ਪਕੜਿਆ ਜਾ ਸਕਦਾ ਹੈ। ਜੰਗਲ ਦੇ ਜਿਹੜੀ ਜਗ੍ਹਾ ਤੋਂ ਖੈਰਾਂ ਦੀ ਕਟਾਈ ਹੋਈ ਹੈ, ਉਸ ਜਗ੍ਹਾ ਉੱਤੇ ਪਹੁੰਚਣਾ ਆਮ ਬੰਦੇ ਦੇ ਲਈ ਆਸਾਨ ਨਹੀਂ ਹੈ, ਪਰ ਖੈਰ ਮਾਫੀਆ ਦੇ ਹੌਸਲੇ ਤੁਸੀਂ ਵੇਖ ਸਕਦੇ ਹੋ ਕਿ ਖੈਰ ਮਾਫੀਆ ਕਿੰਨੀ ਆਸਾਨੀ ਦੇ ਨਾਲ ਉਸ ਜਗ੍ਹਾ ਉੱਤੇ ਪਹੁੰਚ ਕੇ ਖੈਰਾਂ ਦੀ ਕਟਾਈ ਕਰ ਲੈਂਦਾ ਹੈ ਤੇ ਖੈਰਾਂ ਦੇ ਵੱਡੇ ਵੱਡੇ ਮੋਛੇ ਆਪਣੇ ਨਾਲ ਲੈ ਜਾਂਦਾ ਹੈ, ਤੇ ਜਦੋਂ ਕਿ ਖੈਰਾਂ ਦੇ ਛੋਟੇ ਮੋਛੇ ਜੰਗਲ ਦੇ ਵਿੱਚ ਪਏ ਹੋਏ ਵੇਖੇ ਜਾ ਸਕਦੇ ਹਨ। ਇੱਥੋਂ ਤੱਕ ਕਿ ਕੁਝ ਰੁੱਖ ਜੜ੍ਹਾਂ ਤੋਂ ਵੀ ਪੱਟ ਦਿੱਤੇ ਗਏ ਹਨ ਤਾਂ ਕਿ ਪਤਾ ਹੀ ਨਾ ਲੱਗ ਸਕੇ ਕਿ ਇਸ ਜਗ੍ਹਾ ਉੱਤੇ ਕਦੇ ਰੁੱਖ ਹੁੰਦਾ ਸੀ। ਇਹ ਪੁਸ਼ਪਾ 2 ਕੌਣ ਹੈ? ਕੀ ਕਾਰਵਾਈ ਹੋਵੇਗੀ? ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਲੱਗੇਗਾ। ਫਿਲਹਾਲ nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।